ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੇਰੀ ਬੇਨਤੀ ਹੈ ਵੀਰ ਜੀ, ਮੈਂ ਠੀਕ ਨਹੀਂ ਆ, ਨਹੀਂ ਤੇ ਮੈਂ ਜ਼ਰੂਰ ਖੇਡਣਾ ਹੈ। ਤੁਸੀਂ ਬੜਾ ਪਿਆਰ ਕਰਦੇ ਜੇ, ਇਦਾਂ ਹੀ ਪਿਆਰ ਕਰਦੇ ਰਹੋ। Love you.
Puria ਗੋਪੀ।
ਆ ਇੱਕ ਵਾਰੀ ਤਾੜੀ ਤੁੜੀ ਤੇ ਮਾਰੋ ਜ਼ੋਰਦਾਰ।
ਐਂਟਰੀ ਗਰਾਊਂਡਾਂ ਦੇ ਵਿੱਚ ਕਹਿੰਦੇ ਆਏ ਆ ਜਿਵੇਂ ਸੰਜੇ ਦੱਤ ਦੀ ਹੁੰਦੀ ਆ, ਉਹ ਜਿਵੇਂ ਸੰਜੇ ਦੱਤ ਦੀ ਹੁੰਦੀ ਆ। ਇਹ ਸਾਡਾ ਭਲਵਾਨ ਆ ਮੇਰੇ ਮਿੱਤਰੋ, ਗੋਪੀ ਫਰੰਦੀਪੁਰੀਆ। ਗੋਪੀ ਬਾਈ welcome ਹੈ, ਜੀ ਆਇਆਂ ਨੂੰ ਆਖਾਂਗੇ। ਲੈ ਵੀ ਗੋਪੀ ਬਾਈ ਕਹਿੰਦਾ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਰੀਰ ਸੈੱਟ ਨਹੀਂ, ਇਸੇ ਕਰਕੇ ਮੈਂ ਖੇਡ ਨਹੀਂ ਰਿਹਾ। ਸੋ ਮਜਬੂਰੀਆਂ ਬਣ ਜਾਂਦੀਆਂ, ਲਗਾਤਾਰ ਮੇਲੇ ਖੇਡ ਰਿਹਾ ਤੇ ਬਾਈ ਕਹਿੰਦਾ ਵੀ ਅੱਜ ਥੋੜਾ ਸਰੀਰ ਨਹੀਂ ਸੈੱਟ, ਤਾਂ ਕਰਕੇ ਨਹੀਂ ਖੇਡ ਰਿਹਾ, ਮਾਫੀ ਚਾਹਣਾ। ਲੈ ਵੀ ਗੋਪੀ, ਦਰਸ਼ਕ ਵੀਰਾਂ ਦੇ ਨਾਲ ਦੋ ਸ਼ਬਦ ਸਾਂਝੇ ਕਰਦੀਂ ਭਰਾ ਕੇ ਮਾਈਕ ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੇਰੀ ਬੇਨਤੀ ਹੈ ਵੀਰ ਜੀ, ਮੈਂ ਠੀਕ ਨਹੀਂ ਆ, ਨਹੀਂ ਤੇ ਮੈਂ ਜ਼ਰੂਰ ਖੇਡਣਾ ਹੈ। ਤੁਸੀਂ ਬੜਾ ਪਿਆਰ ਕਰਦੇ ਜੇ, ਇਦਾਂ ਹੀ ਪਿਆਰ ਕਰਦੇ ਰਹੋ। Love you.
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ, ਦੇਖੋ ਗੋਪੀ ਦੀ ਐਂਟਰੀ ਹੁੰਦੀ ਹੈ ਗਰਾਊਂਡ ਵਿੱਚ, ਕਹਿੰਦੇ ਸੰਜੇ ਦੱਤ ਦੀ ਐਂਟਰੀ ਹੋ ਗਈ। ਦੇਖੋ ਗੋਪੀ ਕਿਹੜਾ ਸੰਜੇ ਦੱਤ ਨਾਲੋਂ ਘੱਟ ਹੈ। ਤੇ ਗੋਪੀ ਕਹਿੰਦਾ ਵੀ ਅੱਜ ਮੈਂ ਬਿਮਾਰ ਹਾਂ, ਅੱਜ ਖੇਡਿਆ ਨਹੀਂ ਜਾਣਾ ਮੇਰੇ ਤੋਂ, ਅੱਜ ਮੈਂ ਮਾਫੀ ਮੰਗਦਾ ਹੈ। ਪਰ ਕੁਝ ਲੋਕ ਗੋਪੀ ਨੂੰ ਬਹੁਤ ਮਾੜਾ ਕਹਿੰਦੇ ਹਨ, ਗੋਪੀ ਅਤੇ ਏਕਮ ਦੀ ਜੋੜੀ ਨੂੰ ਤੋੜਨ ਨੂੰ ਫਿਰਦੇ ਆ। ਪਰ ਤੁਸੀਂ ਵੱਧ ਤੋਂ ਵੱਧ ਗੋਪੀ ਅਤੇ ਏਕਮ ਦੀ ਜੋੜੀ ਨੂੰ ਸਪੋਰਟ ਕਰਿਓ ਅਤੇ ਇਹਨਾਂ ਨੂੰ ਟੁੱਟਣ ਤੋਂ ਬਚਾਏ ਰੱਖੋ, ਇਹ ਇੱਦਾਂ ਹੀ ਮੈਚ ਖੇਡਦੇ ਰਹਿਣ।